ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੋਂ ਤਕਰੀਬਨ 7-8 ਸਾਲ ਪਹਿਲਾਂ ਇੱਕ ਘਟਨਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਭਿੱਸੀਆਣਾ ਏਅਰ ਫੋਰਸ 'ਚ ਹੋਈ ਸੀ। ਏਅਰ ਫੋਰਸ ਦੇ ਇੱਕ ਸਾਰਜੈਂਟ ਦਾ ਕਤਲ ਹੋ ਗਿਆ ਸੀ। ਉਹਨੂੰ ਛੋਟੇ-ਛੋਟੇ ਟੋਟਿਆਂ 'ਚ ਵੱਢਿਆ ਗਿਆ, ਲੱਤਾਂ ਵੱਢੀਆਂ ਗਈਆਂ, ਬਾਹਾਂ ਵੱਢੀਆਂ ਗਈਆਂ, ਸਿਰ ਵੱਢਿਆ ਗਿਆ। ਤਾਂ ਉਹ ਬੰਦੇ ਆ ਜਿਹੜੇ ਅੱਜ ਕੱਲ੍ਹ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਸੀਗਾ, ਉਹ ਜੇਲ੍ਹ ਕੱਟ ਰਹੇ ਆ। ਤਾਂ ਜਦੋਂ ਉਹਨਾਂ ਨੂੰ ਅਸੀਂ ਮਿਲੇ, ਜਿਹੜੇ ਉਹ ਜੇਲ੍ਹ ਕੱਟ ਰਹੇ ਆ ਇਸ ਟਾਈਮ, ਉਹਨਾਂ ਨੂੰ ਲਾਈਫ ਟਾਈਮ ਇੰਪ੍ਰਿਜ਼ਨਮੈਂਟ ਹੋਈ ਹੈ, ਮਤਲਬ ਜੇਲ੍ਹ 'ਚੋਂ ਕਦੇ ਬਾਹਰ ਨਹੀਂ ਆਉਣਗੇ। ਤਾਂ ਉਹਨਾਂ ਤੋਂ ਜਦੋਂ ਅਸੀਂ ਇਹ ਸਾਰਾ ਸੁਣਿਆ ਕਿ ਵਾਕਿਆ ਤੁਸੀਂ ਕਿਵੇਂ ਕੀਤਾ ਸੀਗਾ ਜਾਂ ਕੀ ਕੀ ਘਟਨਾ ਹੋਈ ਸੀਗੀ, ਕਿਉਂਕਿ ਜਿਹਨੇ ਇਹ ਕਰਿਆ ਉਹੀ ਬਿਹਤਰ ਦੱਸ ਸਕਦਾ ਜਿਹਦੇ ਨਾਲ ਹੱਡ ਬੀਤੀ ਹੋਈ ਹੈ। ਤਾਂ ਇਹ ਵੀ ਬੜੀ ਰੌਂਗਟੇ ਖੜ੍ਹੇ ਕਰਨ ਵਾਲੀ ਗੱਲ ਹੋਈ ਸੀਗੀ, ਉਹਦੇ ਬਾਰੇ ਮੈਂ ਅੱਜ ਤੁਹਾਨੂੰ ਦੱਸਣ ਲੱਗਿਆ। ਭਿੱਸੀਆਣਾ ਏਅਰ ਫੋਰਸ ਹੈ ਜਿਹੜਾ, ਉਹ ਆਪਾਂ ਸਾਰੇ ਜਾਣਦੇ ਹਾਂ ਕਿ ਉੱਥੇ ਆਰਮੀ ਹੈ ਜਿਹੜੀ ਵੱਡੇ ਪੱਧਰ 'ਤੇ ਲੱਗੀ ਹੋਈ ਹੈ। ਉੱਥੇ ਏਅਰ ਫੋਰਸ ਦੇ ਜਵਾਨ ਹੈ ਜਿਹੜੇ ਉਹ ਰਹਿੰਦੇ ਆ, ਉਹ ਕੰਮ ਕਰਦੇ ਆ। ਤਾਂ ਉਹਨਾਂ ਦੀ ਰਿਹਾਇਸ਼ ਵੀ ਉੱਥੇ ਹੀ ਕੁਆਟਰ ਬਣੇ ਹੋਏ ਆ ਸਰਕਾਰ ਦੁਆਰਾ, ਉੱਥੇ ਹੀ ਉਹ ਰਹਿੰਦੇ ਆ। ਹੋ ਸਕਦਾ ਕਿ ABC ਕੋਈ ਕੈਟਾਗਰੀ ਵਗੈਰਾ ਉਹਨਾਂ ਦੀ ਹੋਵੇ, ਕਿਉਂਕਿ ਜਿਹੜੇ ਸਾਰਜੈਂਟ ਹੈ ਉਹਨਾਂ ਲਈ ਅਲੱਗ ਸੁਵਿਧਾਵਾਂ ਹੋਣ, ਕਰਨ ਲਈ ਅਲੱਗ ਹੋਣ। ਚਲੋ ਇਹ ਤਾਂ ਆਰਮੀ ਦਾ ਮਾਮਲਾ, ਆਪਾਂ ਇਹਦੇ ਬਾਰੇ ਬਾਹਲਾ ਖੁੱਲ੍ਹ ਕੇ ਨਹੀਂ ਗੱਲ, ਨਾ ਹੀ ਇਹ ਸਾਡੀ ਚੀਜ਼ ਨਾਲ ਜੁੜੀ ਵੀ ਗੱਲ। ਤਾਂ ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ ਜੋ ਕਿ ਆਰਮੀ ਦਾ ਇੱਕ ਜਵਾਨ ਹੁੰਦਾ, ਉਹਦੀ ਵਾਈਫ ਹੁੰਦੀ ਹੈ ਇੱਕ, ਉਹ ਹਾਊਸ ਵਾਈਫ ਹੁੰਦੀ ਹੈ, ਬੱਚੇ ਕੋਈ ਹੁੰਦੇ ਨਹੀਂ ਗੇ, ਹਜੇ ਵਿਆਹ ਹੋਏ ਨੂੰ ਥੋੜ੍ਹਾ ਸਮਾਂ ਹੋਇਆ ਹੁੰਦਾ। ਤਾਂ ਚੰਗਾ ਵਧੀਆ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਜੀਵਨ ਬਸਰ ਕਰ ਰਿਹਾ ਸੀ। ਤਾਂ ਇੱਕ ਉਹਨਾਂ ਨਾਲ ਉਹਨਾਂ ਦਾ ਸਾਲਾ ਰਹਿੰਦਾ ਹੁੰਦਾ ਜੋ ਕਿ ਇੰਡੀਅਨ ਨੇਵੀ 'ਚ ਸੀਗਾ। ਹੁਣ ਮੈਨੂੰ ਇਹ ਨਹੀਂ ਪਤਾ ਕਿ ਉਹ ਉੱਥੇ ਉਹਨਾਂ ਨੂੰ ਮਿਲਣ ਨਹੀਂ ਆਇਆ ਸੀ ਜਾਂ ਉਹਦੀ ਵੀ ਕੋਈ ਭਿੱਸੀਆਣਾ ਏਅਰ ਫੋਰਸ 'ਚ ਡਿਊਟੀ ਲੱਗੀ ਹੋਈ ਸੀ। ਤਾਂ ਜਿਹਨੇ ਕਤਲ ਕੀਤਾ ਸੀ ਉਹਦੀ ਸਟੋਰੀ ਮੈਂ ਤੁਹਾਨੂੰ ਸੁਣਾ ਰਿਹਾ ਜਿਹੜੀ ਉਹਨੇ ਮੈਨੂੰ ਸੁਣਾਈ ਸੀਗੀ ਕਿ ਮੇਰੇ ਤੋਂ ਇਸ ਤਰ੍ਹਾਂ ਹੋਇਆ ਸੀ। ਕਹਾਣੀ ਕੀ ਹੁੰਦੀ ਹੈ ਦੋਸਤੋ, ਭਿੱਸੀਆਣਾ ਏਅਰ ਫੋਰਸ 'ਚ ਤੁਸੀਂ ਇੱਕ ਖਬਰ ਸੁਣੀ ਸੀਗੀ ਕਿ ਕਤਲ ਹੋ ਗਿਆ ਸੀ 5-6 ਸਾਲ ਪਹਿਲਾਂ ਇੱਕ ਸਾਰਜੈਂਟ ਦਾ, ਉਹਦੀਆਂ ਲੱਤਾਂ ਬਾਹਾਂ ਵੱਢੀਆਂ ਗਈਆਂ। ਤਾਂ ਉਹ ਹੁਣ ਮੈਂ ਤੁਹਾਨੂੰ ਸੁਣਾਉਣ ਲੱਗਿਆ ਕਿ ਉਹ ਕਿਵੇਂ ਹੋਇਆ ਸੀਗਾ, ਕਿਉਂਕਿ ਅੱਜ ਦੀ ਘੜੀ ਕੋਰਟ ਸਾਰਾ ਟਰਾਇਲ ਪੂਰਾ ਹੋ ਗਿਆ, ਉਹ ਬੰਦਾ ਸਜ਼ਾ ਕੱਟ ਰਿਹਾ ਆਪਦੀ ਬਠਿੰਡਾ ਜੇਲ੍ਹ 'ਚ। ਤਾਂ ਵਧੀਆ ਪਰਿਵਾਰ ਹੁੰਦਾ ਜੀ ਆਪਦਾ, ਹੱਸਦੇ ਵਸਦੇ ਹੈ। ਤਾਂ ਉਹ ਲੇਡੀ ਨੂੰ ਕੋਈ ਉੱਥੋਂ ਦਾ ਹੀ ਫੌਜ ਦਾ ਉੱਚੀ ਪੋਸਟ ਦਾ ਕੋਈ ਮੁਲਾਜ਼ਮ ਹੁੰਦਾ ਜੋ ਉਹਨੂੰ ਤੰਗ ਪਰੇਸ਼ਾਨ ਕਰਨ ਲੱਗ ਜਾਂਦਾ, ਉਹਦੇ ਘਰੇ ਆਉਣ ਜਾਣ ਲੱਗ ਜਾਂਦਾ। ਤਾਂ ਉਹ ਕਹਿੰਦੇ ਜਦੋਂ ਪਹਿਲਾਂ ਘਰੇ ਆਉਂਦਾ ਜਾਂਦਾ ਸੀ ਤਾਂ ਆਮ ਤੌਰ 'ਤੇ ਜਿਵੇਂ ਆਪਾਂ ਆਪਣੇ ਗੁਆਂਢੀਆਂ ਦੇ ਜਾ ਵੜੇ, ਆਪਣੇ ਕਿਸੇ ਨੋਨ ਦੇ ਜਾ ਵੜੇ, ਤਾਂ ਚਾਹ ਪਾਣੀ ਪੀਤਾ, ਗੱਲਾਂ ਬਾਤਾਂ ਕੀਤੀਆਂ, ਵਾਪਸ ਆ ਗਏ। ਇੱਥੋਂ ਤੱਕ ਤਾਂ ਸਭ ਕੁਝ ਠੀਕ ਰਹਿੰਦਾ ਸੀ। ਪਰ ਕਿਤੇ ਨਾ ਕਿਤੇ ਉਹ ਗਲਤ ਹੋ ਜਾਂਦਾ ਜਿਹੜਾ ਉਹ ਫੌਜ ਦਾ ਜਵਾਨ ਸੀਗਾ, ਉਹ ਲੇਡੀ ਨੂੰ ਪ੍ਰਵੋਕ ਕਰਦਾ ਹੈ ਆਪਦੇ ਨਾਲ ਗੱਲਬਾਤ ਕਰਨ ਲਈ, ਆਪਦੇ ਨਾਲ ਸੰਬੰਧ ਬਣਾਉਣ ਲਈ।
ਤਾਂ ਉਹ ਲੇਡੀ ਉਹਨੂੰ ਰੋਕਦੀ ਹੈ ਕਿ ਨਹੀਂ, ਇਹ ਗਲਤ ਹੈ ਜਾਂ ਤੁਸੀਂ ਇਸ ਤਰ੍ਹਾਂ ਨਾ ਕਰੋ, ਮੈਂ ਮਤਲਬ ਆਪਦਾ ਪਰਿਵਾਰ ਹੈ ਮੇਰਾ, ਮੈਂ ਖਰਾਬ ਹੋ ਜੂ ਮੇਰਾ ਪਰਿਵਾਰ। ਤਾਂ ਉਹ ਜਿਹੜਾ ਹੈਗਾ ਉਸ ਚੀਜ਼ ਨੂੰ ਇਗਨੋਰ ਕਰਦਾ ਕਿ ਨਹੀਂ, ਤੂੰ ਮੇਰੇ ਨਾਲ ਗੱਲਬਾਤ ਹੈ ਜਿਹੜੀ ਉਹ ਕਰ। ਤਾਂ ਉਹ ਲੇਡੀ ਆ ਕੇ ਆਪਦੇ ਹਸਬੈਂਡ ਨੂੰ ਦੱਸਦੀ ਹੈ, ਜੋ ਉੱਥੇ ਹੀ ਆਰਮੀ 'ਚ ਕੰਮ ਕਰਦਾ ਹੁੰਦਾ, ਆਰਮੀ ਦਾ ਮੁਲਾਜ਼ਮ ਹੁੰਦਾ, ਇੰਡੀਅਨ ਆਰਮੀ ਦਾ। ਉਹਨੂੰ ਦੱਸਦੀ ਹੈ ਕਿ ਫਲਾਨਾ ਜਿਹੜਾ ਤੁਹਾਡਾ ਦੋਸਤ ਹੈ ਨਾ, ਜਾਂ ਤੁਹਾਡਾ ਜਿਹੜਾ ਸੀਨੀਅਰ ਹੈ, ਉਹ ਮੈਨੂੰ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਤੰਗ ਪਰੇਸ਼ਾਨ ਕਰਦਾ। ਤਾਂ ਉਹ ਵੀ ਗੁੱਸੇ 'ਚ, ਗੁੱਸਾ ਆਉਣਾ ਸੁਭਾਵਿਕ ਸੀਗਾ ਉਹਨੂੰ। ਤਾਂ ਉਹ ਆਪਦੀ ਵਾਈਫ ਨੂੰ ਕਹਿੰਦਾ ਕਿ ਤੂੰ ਉਹਨੂੰ ਘਰੇ ਸੱਦ, ਆਪਾਂ ਗੱਲਬਾਤ ਕਰਾਂਗੇ। ਤਾਂ ਉਹ ਕਹਿੰਦਾ ਵੀ ਜੇ ਮੈਂ ਉਹਨੂੰ ਸਿੱਧਾ ਦੱਸ ਦਿੰਦਾ ਕਿ ਮੈਂ ਉਹਨੂੰ ਮਾਰਨਾ ਹੈ, ਤਾਂ ਕਹਿੰਦਾ ਸ਼ਾਇਦ ਮੇਰੀ ਵਾਈਫ ਉਹਨੂੰ ਘਰੇ ਨਾ ਸੱਦਦੀ। ਤਾਂ ਕਹਿੰਦਾ ਮੈਂ ਉਹਨੂੰ ਘਰੇ ਸੱਦਣ ਦਾ ਜਿਹੜਾ ਹੈਗਾ ਆਪਦੀ ਘਰਾਂ ਵਾਲੀ ਨੂੰ ਕਹਿ ਤਾ। ਤਾਂ ਕਹਿੰਦਾ ਇੱਕ ਦਿਨ ਉਹ ਉਹਨੂੰ ਘਰੇ ਸੱਦਦੀ ਹੈ, ਮੈਂ ਵੀ ਆਪਦੇ ਘਰੇ ਹੀ ਹੁੰਦਾ ਪਰ ਮੈਂ ਲੁੱਕ ਕੇ ਕਿਤੇ ਬੈਠ ਜਾਂਦਾ। ਤਾਂ ਕਹਿੰਦਾ ਜਦੋਂ ਉਹ ਸਾਡੇ ਘਰੇ ਆਉਂਦਾ ਤਾਂ ਮੈਂ ਬਾਹਰ ਆ ਕੇ ਉਹਨੂੰ ਡਰਾਇੰਗ ਰੂਮ 'ਚ ਕਹਿੰਦਾ ਕਿ ਤੂੰ ਇਹ ਕੰਮ ਛੱਡ ਦੇ, ਤੇਰੀ ਬਹੁਤ ਮਾੜੀ ਗੱਲ ਹੈ। ਤਾਂ ਕਹਿੰਦਾ ਉਹ ਅੱਗੋਂ ਆਪਦੀ ਜਿਹੜੀ ਧੌਂਸ ਹੈ ਜਾਂ ਸੀਨੀਅਰਟੀ ਹੈ ਉਹ ਦਿਖਾਉਂਦਾ ਹੈ ਕਿ ਤੂੰ ਮੈਨੂੰ ਇਸ ਤਰ੍ਹਾਂ ਕਿਵੇਂ ਤੁਸੀਂ ਫਰੋਡ ਕਰਦੇ ਹੋ, ਮੈਨੂੰ ਘਰੇ ਸੱਦਦੇ ਹੋ, ਮੈਨੂੰ ਮਾਰਨਾ ਚਾਹੁੰਦੇ ਹੋ। ਤਾਂ ਇੰਨੇ 'ਚ ਉਹਨਾਂ 'ਚ ਹੱਥਾਪਾਈ ਹੋ ਜਾਂਦੀ ਹੈ ਅਤੇ ਉਹਦੇ ਸਿਰ 'ਚ ਕੋਈ ਜਿਹੜੀ ਹੈਗੀ ਹੈ ਸ਼ਾਰਪ ਚੀਜ਼ ਮਾਰਦਾ ਤਾਂ ਉਹ ਬਲੰਟ ਹੋ ਜਾਂਦਾ, ਜ਼ਖਮ ਹੋ ਜਾਂਦਾ ਅਤੇ ਕੁਦਰਤੀ ਉਹਦੀ ਮੌਤ ਹੋ ਜਾਂਦੀ ਹੈ। ਕੁਦਰਤੀ ਲਾ ਲਓ ਜਾਂ ਗੁੱਸੇ 'ਚ ਕੀਤੀ, ਜੋ ਵੀ ਹੋਇਆ, ਉਹਦੀ ਮੌਤ ਹੋ ਗਈ ਉੱਥੇ। ਤਾਂ ਹੁਣ ਜਦੋਂ ਮੌਤ ਹੋ ਜਾਂਦੀ ਹੈ, ਉਹ ਔਰਾ ਹੀ ਇਹੋ ਜਿਹਾ ਬਣ ਗਿਆ ਕਿ ਆਮ ਤੌਰ 'ਤੇ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ। ਤਾਂ ਉਹ ਕੀ ਕਰਿਆ ਜੀ ਉਹਨੇ, ਉਹਨੂੰ ਹੁਣ ਲਾਸ਼ ਟਿਕਾਣੇ ਵੀ ਲਾਉਣੀ ਸੀ ਕਿਤੇ, ਤਾਂ ਉਹਦੀ ਲਾਸ਼ ਨੂੰ ਛੋਟੇ-ਛੋਟੇ ਪੀਸਾਂ 'ਚ ਕੱਟਿਆ ਗਿਆ। ਉਹ ਕਹਿੰਦਾ ਵੀ ਮੈਂ ਆਪਦੇ ਹੱਥ ਨਾਲ, ਸਾਡੇ ਕੋਲ ਇੱਕ ਚਾਕੂ ਸੀਗਾ ਵੱਡਾ, ਜਿਹਦੇ ਨਾਲ ਮੰਨ ਲਓ ਬੱਚਰ ਨਾਈਫ ਕਹਿ ਦਈਏ ਆਪਾਂ, ਬੁੱਚੜਾਂ ਵਾਲਾ ਚਾਕੂ ਲਿਆਂਦਾ ਗਿਆ ਇਸ ਕੰਮ ਲਈ ਸਪੈਸ਼ਲ। ਉਹਦੀਆਂ ਲੱਤਾਂ ਬਾਹਾਂ ਵੱਢ ਕੇ ਇੱਕ ਕਾਲੇ ਰੰਗ ਦੇ ਵੱਡੇ ਲਿਫਾਫੇ, ਜਿਹਨੂੰ ਆਪਾਂ ਕਹਿ ਦਈਏ ਵੀ ਧੋਬੀ ਕੱਪੜੇ ਪਾਉਣ ਲਈ ਜਿਹੜੇ ਲਿਜਾਂਦੇ ਹੁੰਦੇ ਆ, ਉਹਦੇ 'ਚ ਉਹਨੂੰ 6-7 ਲਿਫਾਫੇ ਭਰ ਕੇ ਜਾਂ 5 ਲਿਫਾਫੇ ਭਰ ਕੇ ਪਾਸੇ ਰੱਖ ਲਏ। ਤਾਂ ਕਹਿੰਦਾ ਵੀ 2 ਦਿਨ ਅਸੀਂ ਉਹ ਲਿਫਾਫੇ ਨਹੀਂ ਛੇੜੇ। ਹੁਣ ਉਹਨਾਂ 'ਚੋਂ ਸਮੈਲ ਆਉਣੀ ਸੀ ਬਾਡੀ 'ਚੋਂ, ਸੁਭਾਵਿਕ ਸੀਗੀ, ਆਉਣੀ ਸ਼ੁਰੂ ਹੋ ਗਈ। ਤਾਂ ਕਹਿੰਦਾ ਮੈਂ ਸੋਚ ਹੀ ਰਿਹਾ ਸੀ ਵੀ ਇਹਨੂੰ ਕਿਤੇ ਦੱਬਾਂ ਜਾਂ ਕੀ ਕਰਾਂ। ਇੰਨੇ ਨੂੰ ਆਰਮੀ 'ਚ ਵੀ ਇਹ ਪੜਤਾਲਾਂ ਸ਼ੁਰੂ ਹੋ ਗਈਆਂ ਕਿ ਫਲਾਨਾ ਜਿਹੜਾ ਜਵਾਨ ਹੈ ਉਹ ਛੁੱਟੀ ਲੈ ਕੇ ਵੀ ਨਹੀਂ ਕਿਤੇ ਗਿਆ, ਅਤੇ ਉਹ ਮੈਰਿਡ ਨਹੀਂ ਸੀਗਾ ਨਾ ਉਹ, ਕਿਉਂਕਿ ਨਹੀਂ ਤਾਂ ਉਹਦਾ ਪਰਿਵਾਰ ਉਹਦੀ ਭਾਲ ਕਰਦਾ। ਤਾਂ ਜਦੋਂ ਇਹ ਅਫਵਾਹਾਂ ਉੱਡਣ ਲੱਗ ਗਈਆਂ ਕਿ ਉਹਦਾ ਕੋਈ ਗੱਲਬਾਤ ਨਾ ਹੋ ਗਈ ਹੋਵੇ, ਆਰਮੀ ਨੇ ਆਪਦੀ ਤਫਤੀਸ਼ ਸ਼ੁਰੂ ਕੀਤੀ। ਤਾਂ ਕਹਿੰਦਾ ਸਾਨੂੰ ਵੀ ਡਰ ਪੈ ਗਿਆ ਵੀ ਹੁਣ ਅਸੀਂ ਫੜੇ ਜਾਵਾਂਗੇ। ਤਾਂ ਕਹਿੰਦਾ ਮੈਂ ਐਕਟਿਵਾ ਕੱਢੀ। ਆਮ ਤੌਰ 'ਤੇ ਤੁਸੀਂ ਦੇਖਿਓ ਜਦੋਂ ਭਿੱਸੀਆਣਾ ਅੱਡੇ ਦੇ ਵਿੱਚ ਵੜੋਗੇ ਜਾਂ ਕਿਤੇ ਵੀ ਜਾਓਗੇ ਨਾ ਤੁਸੀਂ, ਤਾਂ ਤਫਤੀਸ਼ ਹੈ ਜਿਹੜੀ ਉਹ ਬੜੀ ਕੀਤੀ ਜਾਂਦੀ ਹੈ, ਤਲਾਸ਼ੀ ਵੀ ਹੁੰਦੀ ਹੈ ਅਤੇ ਹੋਣੀ ਵੀ ਚਾਹੀਦੀ ਹੈ, ਕਿਉਂਕਿ ਆਰਮੀ ਦਾ ਕੰਮ ਹੈ ਸਾਡੇ ਦੇਸ਼ ਲਈ।
ਤਾਂ ਜਦੋਂ ਅੰਦਰੋਂ ਬਾਹਰ ਕੋਈ ਆਉਂਦਾ ਤਾਂ ਉਹ ਕੋਈ ਤਫਤੀਸ਼ ਦਾ ਬਾਹਲਾ ਮਾਇਨੇ ਨਹੀਂ ਰਹਿ ਜਾਂਦਾ, ਹਾਲਾਂਕਿ ਉਹਦੇ ਤਾਂ ਜਮ੍ਹਾਂ ਹੀ ਨਹੀਂ ਰਹਿ ਜਾਂਦਾ ਜਿਹੜਾ ਉੱਥੋਂ ਦਾ ਨੌਕਰੀ ਕਰਦਾ ਆਰਮੀ ਦਾ ਫੌਜੀ ਹੈ। ਤਾਂ ਕਹਿੰਦਾ ਮੈਂ ਐਕਟਿਵਾ ਦੇ ਅੱਗੇ ਉਹ ਇੱਕ ਲਿਫਾਫਾ ਰੱਖਦਾ, ਉਹ ਲਿਫਾਫਾ ਰੱਖ ਕੇ ਕਹਿੰਦਾ ਮੈਂ ਦੂਰ ਕਿਤੇ ਜਾ ਕੇ ਉਹ ਝਾੜੀ 'ਚ ਸਿੱਟ ਦਿੰਦਾ। ਸਿੱਟਣ ਤੋਂ ਬਾਅਦ ਕਹਿੰਦਾ ਮੈਂ ਵਾਪਸ ਆਉਂਦਾ, ਇਹ 2-3 ਦਿਨ ਪ੍ਰਕਿਰਿਆ ਚੱਲਦੀ ਹੈ, ਕਹਿੰਦਾ ਮੈਂ ਉਹ ਸਾਰਾ ਉੱਥੇ ਸਿੱਟ ਦਿੰਦਾ। ਇੱਕ ਲਿਫਾਫਾ ਲਾਸਟ ਜਿਹੜਾ ਹੈਗਾ ਸਾਡੇ ਘਰੇ ਹਜੇ ਪਿਆ ਹੁੰਦਾ। ਤਾਂ ਤਫਤੀਸ਼ ਹੋਣ ਦੌਰਾਨ ਜਦੋਂ ਡੂੰਘਾਈ ਨਾਲ ਤਫਤੀਸ਼ ਹੋਈ, ਪੜਤਾਲਾਂ ਹੋਈਆਂ, ਤਾਂ ਇੱਕ ਕਹਿੰਦਾ ਬੱਚਾ ਸੀ ਜੋ ਸਾਡੇ ਕੁਆਟਰ ਦੇ ਨੇੜੇ ਰਹਿੰਦਾ ਸੀ, ਉਹਦੇ ਤੋਂ ਪੁੱਛਿਆ ਗਿਆ ਤਾਂ ਵੀ ਤੂੰ ਕਿਤੇ ਇਸ ਨੌਜਵਾਨ ਨੂੰ ਜਾਂ ਇਸ ਆਰਮੀ ਦੇ ਅਫਸਰ ਨੂੰ ਦੇਖਿਆ? ਤਾਂ ਉਹ ਕਹਿੰਦਾ ਵੀ ਮੈਂ ਇਹਨਾਂ ਦੇ ਘਰੇ ਵੜਦਾ ਤਾਂ ਦੇਖਿਆ ਜੀ, ਪਰ ਮੈਂ ਇਹਨੂੰ ਨਿਕਲਦਾ ਨਹੀਂ ਦੇਖਿਆ। ਉਸ ਸਮੇਂ ਕੈਮਰੇ ਵਗੈਰਾ ਦਾ ਕੋਈ ਇੰਨਾ ਯਾਦ ਨਹੀਂ ਹੋਇਆ ਸੀਗਾ। ਤਾਂ ਕਹਿੰਦਾ ਜੀ ਵੜਦਾ ਤਾਂ ਦੇਖਿਆ ਪਰ ਨਿਕਲਦਾ ਨਹੀਂ ਮੈਂ ਦੇਖਿਆ। ਤਾਂ ਇਹ ਸ਼ੱਕ ਪੈਣਾ ਸੁਭਾਵਿਕ ਸੀਗਾ। ਤਾਂ ਫਿਰ ਹੋਰ ਗੱਲਾਂ ਵੀ ਨਿਕਲੀਆਂ ਕਿ ਇਹਨਾਂ ਦੇ ਘਰੇ ਆਮ ਹੀ ਆਉਂਦਾ ਜਾਂਦਾ। ਇਹ ਵੀ ਪਤਾ ਲੱਗਿਆ ਕਿ ਉਹ ਕਰੈਕਟਰ ਵਾਈਜ਼ ਥੋੜ੍ਹਾ ਜਿਹਾ ਗਲਤ ਸੀਗਾ। ਤਾਂ ਉਹ ਤਫਤੀਸ਼ ਹੈ ਜਿਹੜੀ ਉਹ ਕੇਂਦਰਿਤ ਹੀ ਇੱਕ ਬੰਦੇ 'ਤੇ ਹੋ ਗਈ, ਕਹਿੰਦਾ ਸਾਡੇ ਘਰ 'ਤੇ ਉਹ ਤਫਤੀਸ਼ ਕੇਂਦਰਿਤ ਹੋ ਗਈ। ਤਾਂ ਜਦੋਂ ਤਫਤੀਸ਼ ਹੋਈ ਕਹਿੰਦਾ ਤਾਂ ਮੇਰੇ 'ਤੇ ਟਰੈਪ ਲਾ ਲਿਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ, ਮੇਰੀ ਤਫਤੀਸ਼ 'ਚ ਮੈਂ ਵੀ ਨਿਗਾਹ ਚੜ੍ਹਿਆ ਹੋਇਆ। ਤਾਂ ਕਹਿੰਦਾ ਇੱਕ ਦਿਨ ਉਹ ਮੇਰੇ ਮਗਰ ਜਾਂਦੇ ਆ, ਮੈਂ ਉਹ ਲਿਫਾਫਾ ਸੁੱਟ ਦਿਆਂ ਅਤੇ ਮੈਨੂੰ ਉੱਥੇ ਫੜ ਲਿਆ ਜਾਂਦਾ। ਤਾਂ ਉੱਥੋਂ ਫਿਰ ਉਹ ਚੱਕੀ ਜਾਂਦੀ ਹੈ ਲਾਸ਼ ਉਹਦੀ ਸਾਰੀ, ਡੱਬੇ ਚੱਕੇ ਜਾਂਦੇ ਆ, ਉਹ ਲਿਫਾਫੇ ਚੱਕੇ ਜਾਂਦੇ ਆ ਜਿਨ੍ਹਾਂ 'ਚੋਂ ਅੰਗ ਅੰਗ ਵੱਢ ਕੇ ਉਹਦਾ ਸਿੱਟਿਆ ਹੁੰਦਾ। ਤਾਂ ਇਹਦੇ ਦੌਰਾਨ ਉਹਦਾ ਇੱਕ ਸਾਲਾ ਹੁੰਦਾ ਜੋ ਉਹਨਾਂ ਕੋਲੇ ਰਹਿੰਦਾ ਸੀ। ਮੈਂ ਪਹਿਲਾਂ ਗੱਲ ਕੀਤੀ ਸੀ ਕਿ ਉਹ ਨੇਵੀ 'ਚ ਸੀ ਅਤੇ ਉਹਨਾਂ ਕੋਲੇ ਮਿਲਣ ਆ ਜਾਂਦਾ ਸੀ ਜਾਂ ਕੁਛ, ਉਹ ਇਹਦੇ ਵਿੱਚ ਇਨਵੋਲਵ ਹੈ ਨਹੀਂ ਸੀਗਾ ਇਸ ਕਤਲ 'ਚ। ਤਾਂ ਉਸ ਸਮੇਂ ਘਰ 'ਚ ਮੌਜੂਦ ਸੀਗਾ, ਤਾਂ ਉਹ ਉੱਥੋਂ ਭੱਜ ਲੈਂਦਾ ਜਾਂ ਉੱਥੋਂ ਉਸ ਸਮੇਂ ਅੱਡੇ 'ਚੋਂ ਬਾਹਰ ਆ ਗਿਆ ਹੁੰਦਾ ਅਤੇ ਫੋਨ 'ਤੇ ਇਹ ਗੱਲਬਾਤ ਹੋ ਜਾਂਦੀ ਹੈ ਕਿ ਘਰੇ ਨਾ ਵੜੀਂ, ਪੁਲਿਸ ਹੈ ਜਿਹੜੀ ਉਹ ਤਫਤੀਸ਼ ਆਪਦੀ ਜਾਰੀ ਰੱਖੀ ਬੈਠੀ ਹੈ ਜਾਂ ਆਰਮੀ ਹੈ ਜਿਹੜੀ ਉਹ ਤਫਤੀਸ਼ 'ਚ ਤੈਨੂੰ ਵੀ ਲਊਗੀ। ਤਾਂ ਇਹਨੂੰ ਅਤੇ ਇਹਦੀ ਵਾਈਫ ਨੂੰ ਤਾਂ ਫੜ ਲਿਆ ਜਾਂਦਾ ਆਰਮੀ ਦੁਆਰਾ, ਪੁਲਿਸ ਤਫਤੀਸ਼ ਦੁਆਰਾ। ਉਹ ਬੰਦਾ ਜਿਹੜਾ ਸੀਗਾ ਕਿਉਂਕਿ ਨੇਵੀ 'ਚ ਕੰਮ ਕਰਦਾ ਸੀ, ਉਹਦਾ ਪਾਸਪੋਰਟ ਵਗੈਰਾ ਸਭ ਕੁਝ ਉਹਦੇ ਕੋਲੇ ਸੀਗਾ, ਉਹ ਕਿਸੇ ਫੋਰਨ ਕੰਟਰੀ ਨੂੰ ਭੱਜਣ ਦੀ ਤਿਆਰੀ 'ਚ ਹੁੰਦਾ, ਤਾਂ ਮੁੰਬਈ ਏਅਰਪੋਰਟ ਤੋਂ ਜਿਹੜਾ ਹੈਗਾ ਉਹ ਵੀ ਫੜ ਲਿਆ ਜਾਂਦਾ। ਤਾਂ ਇਸ ਟਾਈਮ ਉਹਦੇ ਸਾਲੇ ਦੀ ਜ਼ਮਾਨਤ ਹੋ ਗਈ। ਅੱਛਾ, ਉਹ ਲੇਡੀ ਜੇਲ੍ਹ 'ਚ ਜਾਂਦੀ ਹੈ, ਪਰ ਉਸ ਸਮੇਂ ਉਹ ਪ੍ਰੈਗਨੈਂਟ ਹੁੰਦੀ ਹੈ, ਉਹਦੇ ਜੇਲ੍ਹ 'ਚ ਹੀ ਬੱਚਾ ਹੁੰਦਾ। ਤਾਂ ਇਹ ਵੀ ਸਾਡੀ ਇੱਕ ਇੰਡੀਅਨ ਕਨਸਟੀਟਿਊਸ਼ਨ ਦੀ ਮਾਦਾ ਹੈ ਕਿ ਜੇਲ੍ਹ 'ਚ ਇਹ ਬੱਚਾ ਹੋ ਗਿਆ ਤਾਂ ਉਹਦੀ ਸਜ਼ਾ ਘੱਟ ਕਰ ਦਿੱਤੀ ਜਾਂਦੀ ਹੈ, ਚਾਹੇ ਤਾਂ ਉਹ ਹਿਊਮਨ ਰਾਈਟਸ ਦੀ ਉਹ ਲਾ ਲਓ ਜਾਂ ਬੱਚੇ ਦੀ ਸਾਂਭ ਸੰਭਾਲ ਲਈ। ਤਾਂ ਕਿਤੇ ਨਾ ਕਿਤੇ ਉਹ ਇੰਨਾ ਇਨਵੋਲਵ ਵੀ ਹੈ ਨਹੀਂ ਸੀ, ਕਿਉਂਕਿ ਵੱਢਿਆ ਮਾਰਿਆ ਤਾਂ ਇਹ ਫੌਜੀ ਨਹੀਂ ਸੀਗਾ। ਤਾਂ ਉਹਦੀ ਵੀ ਇਹ ਜ਼ਮਾਨਤ ਹੋ ਗਈ ਜਾਂ ਉਹ ਬਰੀ ਹੋ ਗਈ ਉਸ ਕੇਸ 'ਚੋਂ ਕਹਿ ਲਓ। ਤਾਂ ਇਹ ਜਿਹੜੇ ਭਾਈ ਸਾਹਿਬ ਹੈ ਜਿਨ੍ਹਾਂ ਤੋਂ ਇਹ ਕਤਲ ਹੋਇਆ ਸੀ, ਉਹ ਅੱਜ ਵੀ ਬਠਿੰਡਾ ਜੇਲ੍ਹ 'ਚ ਹੈ, ਪਰ ਸਮੇਂ ਨੂੰ ਬੜਾ ਪਛਤਾਉਂਦੇ ਹੈ ਕਿ ਮੈਂ ਇਹ ਬਹੁਤ ਗਲਤ ਕਰਤਾ, ਸ਼ਾਇਦ ਮੈਂ ਉਹਨੂੰ ਸਮਝਾ ਕੇ ਵੀ ਛੱਡ ਸਕਦਾ ਸੀ। ਤਾਂ ਹੁਣ ਮੈਨੂੰ ਲੱਗਦਾ ਵੀ ਉਹਨਾਂ ਨੇ ਰਾਸ਼ਟਰਪਤੀ ਤੱਕ ਅਪੀਲਾਂ ਵੀ ਪਾਈਆਂ, ਹਾਈ ਕੋਰਟ 'ਚ ਵੀ ਜਿਹੜਾ ਹੈਗਾ ਆਪਦਾ ਜਾਰੀ ਰੱਖਿਆ, ਪਰ ਉਹ ਕਿਤੇ ਨਾ ਕਿਤੇ ਵੇਲਾ ਹੱਥ ਨਹੀਂ ਆਉਂਦਾ ਹੁੰਦਾ, ਕਿਉਂਕਿ ਆਰਮੀ ਦੇ ਨੌਜਵਾਨ ਦਾ ਕਤਲ ਇੱਕ ਆਰਮੀ ਦੁਆਰਾ ਕਰ ਦਿੱਤਾ ਜਾਣਾ ਜਾਂ ਕਿਸੇ ਦੁਆਰਾ ਵੀ ਕਰ ਦਿੱਤਾ ਜਾਣਾ ਤਾਂ ਉਹ ਧਾਰਾ ਬੜੀ ਸਖਤ ਲੱਗਦੀ ਹੈ, 302 ਤੋਂ ਵੀ ਉੱਪਰ ਮੰਨਿਆ ਜਾਂਦਾ, ਕਿਉਂਕਿ ਬਹੁਤ ਗਲਤ ਮੰਨਿਆ ਜਾਂਦਾ ਜਿਹਨੇ ਆਰਮੀ ਦੇ ਨੌਜਵਾਨ ਦਾ ਕਤਲ ਕਰਿਆ ਹੋਵੇ। ਤਾਂ ਉਹਦੇ ਸਾਲੇ ਦੀ ਵੀ ਜ਼ਮਾਨਤ ਹੋ ਗਈ, ਬਰੀ ਹੋ ਗਿਆ, ਉਹ ਵੀ ਬਾਹਰ ਗਿਆ। ਜੇ ਉਹਦੀ ਵਾਈਫ ਦੀ ਗੱਲ ਕਰੀਏ ਤਾਂ ਉਹਦੇ ਜੇਲ੍ਹ 'ਚ ਹੀ ਬੱਚਾ ਹੋਇਆ, ਉਹ ਵੀ ਬਾਹਰ ਗਿਆ। ਤਾਂ ਇਹ ਹਜੇ ਵੀ ਜਿਹੜਾ ਹੈਗਾ ਬਠਿੰਡਾ ਜੇਲ੍ਹ 'ਚ ਹੈ, ਪਰ ਕਿਤੇ ਨਾ ਕਿਤੇ ਵੇਲੇ ਨੂੰ ਬਹੁਤ ਪਛਤਾਉਂਦਾ, ਅੱਜ ਕੱਲ੍ਹ ਧਰਮ ਕਰਮ ਨਾਲ ਵੀ ਜੁੜਿਆ ਹੋਇਆ। ਤਾਂ ਇਹ ਇਹੋ ਜਿਹੀਆਂ ਘਟਨਾਵਾਂ ਸੁਣਾਉਣ ਦਾ ਸਾਡਾ ਜਿਹੜਾ ਮੰਤਵ ਹੈ ਉਹ ਇਹੀ ਹੈ ਕਿ 2 ਮਿੰਟ ਦਾ ਗੁੱਸਾ ਤੁਹਾਡੀ ਲਾਈਫ ਬਰਬਾਦ ਕਰ ਦਿੰਦਾ। ਜਿਹੜੇ ਅੱਜ ਕੱਲ੍ਹ ਅਸੀਂ ਗਾਣਿਆਂ 'ਚ ਸੁਣ ਲੈਂਦੇ ਹਾਂ ਜਾਂ ਇਹੋ ਜਿਹੀਆਂ ਚੀਜ਼ਾਂ ਵੱਲ ਸਾਡੇ ਨੌਜਵਾਨ ਜਿਹੜੇ ਪ੍ਰੇਰਿਤ ਹੁੰਦੇ ਹੈ, ਤਾਂ ਇਹ ਸਿਰਫ ਗਾਣਿਆਂ ਵਗੈਰਾ 'ਚ ਹੀ ਠੀਕ ਲੱਗਦਾ। ਇਹੋ ਜਿਹੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ ਹੈ ਜਿਹੜੀ ਨਰਕ ਬਣਾ ਦੇਣਗੀਆਂ, ਕਿਉਂਕਿ ਉਹਨੂੰ ਲਾਈਫ ਟਾਈਮ ਇੰਪ੍ਰਿਜ਼ਨਮੈਂਟ ਹੈ। ਉਹ ਜਦੋਂ ਤੱਕ ਉਹ ਜੇਲ੍ਹ 'ਚੋਂ ਨਿਕਲੂਗਾ, ਉਹ ਉਦੋਂ ਤੱਕ ਉਹ ਕਿਸੇ ਕੰਮ ਦਾ ਨਹੀਂ ਰਹਿਣਾ, ਉਹ ਬਜ਼ੁਰਗ ਹੋ ਚੁੱਕਿਆ ਹੋਣਾ। ਤਾਂ ਇਹ ਚੀਜ਼ਾਂ ਸਾਨੂੰ ਕਿਤੇ ਨਾ ਕਿਤੇ ਭਾਵੁਕ ਵੀ ਕਰਦੀਆਂ ਅਤੇ ਸਾਨੂੰ ਸੇਧ ਵੀ ਦਿੰਦੀਆਂ ਕਿ ਗੁੱਸੇ ਨੂੰ ਟਾਲਣਾ ਹੀ ਚੰਗਾ ਹੁੰਦਾ, ਗੁੱਸੇ ਨੂੰ ਨਿਭਾਉਣਾ ਬਹੁਤ ਮਾੜਾ ਹੁੰਦਾ। ਧੰਨਵਾਦ ਦੋਸਤੋ।